ਲਓ ਜੀ, ਸੁਣਾਓ।
ਹਾਂ, cyprus ਬਾਰੇ ਇਹਦਾ ਰੌਲਾ ਪੈਣ ਲੱਗਿਆ ਸ਼ੈਨਗਨ ਦਾ। ਹੁਣ ਦੇਖੋ, ਆਪਾਂ ਤਾਂ ਇੰਨਾ ਦਫ਼ਤਰਾਂ 'ਚ ਬੈਠਣ ਵਾਲੇ ਬੰਦੇ ਹੈ ਨਹੀਂ, ਜਾਣੀ ਇੱਕ ਆਪਣੀ ਸੋਚ ਜੀ ਹੈ, ਜਿਵੇਂ ਸੁਣਦੇ ਆਉਂਦੇ ਇੰਨੇ ਚਿਰਾਂ ਤੋਂ।
ਬਿਲਕੁਲ।
ਵੀ ਹੋਵੇ ਹੱਲ ਕੋਈ ਨਾ ਕੋਈ, ਹਨਾ।
ਬਹੁਤ ਟਾਈਮ ਹੋ ਗਿਆ ਸੁਣਦੇ ਨੂੰ। ਬਿਲਕੁਲ।
ਕਿੰਨੇ ਉਰੇ ਭੈਣ ਭਾਈ ਬੈਠੇ ਨੇ, ਉਡੀਕਦੇ 'ਚ ਨੇ, ਕਿੰਨੇ ਉਹਨਾਂ ਦੇ ਮਾਂ-ਬਾਪ ਦੁਆ ਕਰਦੇ ਨੇ, ਹਨਾ, ਵੀ ਸਾਡਾ ਪੁੱਤ ਕਿੰਨੇ ਸਾਲ ਬਾਅਦ ਕਿਹਨੇ ਧੀ ਭੈਣ ਨੇ ਆਉਣਾ ਬਾਹਰੋਂ, ਹਨਾ।
ਹਾਂਜੀ, ਹਾਂ।
ਵੀ ਆਪਣਾ ਕੋਈ ਪੇਪਰ ਪੂਪਰ ਵਧੀਆ ਲੈ ਕੇ ਆਵੇ,
ਹਾਂਜੀ, ਹਾਂ, ਹਾਂ।
ਬਾਕੀ ਬਾਬਾ ਮਿਹਰ ਕਰੇ, ਹਨਾ, ਵੀ ਇਹ ਜਿਹਾ ਹੁਣ ਜਿਹੜਾ ਕੰਨੀਂ ਗੱਲ ਸੁਣੀ ਆ ਅਸੀਂ, ਹਨਾ, ਹੋ ਜਵੇ ਇਹ ਕੋਈ ਕੁਛ ਬਣੇ ਇਹ ਚੀਜ਼ ਦਾ, ਤੇ ਉਹਦੇ ਤੇ ਆਪਾਂ ਜਾਣੀ cyprus ਤੇ ਗੀਤ ਬਣਾਇਆ ਤਾ ਉਹ।
ਹਾਂਜੀ, ਲਓ ਜੀ।
ਤੇ ਉਹਦੇ ਬਾਰੇ ਗਾ ਕੇ ਸੁਣਾ ਦਈਏ ਜਾਂ ਨਹੀਂ, ਬੋਲ ਕੇ ਸੁਣਾ ਦਿੰਦੇ ਆ?
ਫਿਲਹਾਲ ਤੁਸੀਂ ਬੋਲ ਕੇ ਸੁਣਾ ਦਿਓ, ਆਪਾਂ ਰਿਕਾਰਡਿੰਗ ਕਰਾਂਗੇ ਇਹਦੀ, ਕਿਉਂਕਿ ਮਾਮੇ ਵੀ ਬਹੁਤ ਅੱਗੇ ਪਿੱਛੇ ਨੇ ਇਸ ਟਾਈਮ। ਚਲੋ ਜੀ, ਆਉਣ ਦੇ ਦੋ ਲਾਈਨਾਂ ਗਾਣੇ ਦੀਆਂ।
ਗੱਲ ਕਰਨ ਲੱਗਾ ਏ ਧਰਤੀ ਦੀ, ਇੱਕ ਪੀੜ੍ਹੀ ਸੌਖੀ ਕਰਤੀ ਜੀ।
ਓਏ ਹੋਏ।
ਗੱਲ ਕਰਨ ਲੱਗਾ ਏ ਧਰਤੀ ਦੀ, ਇੱਕ ਪੀੜ੍ਹੀ ਸੌਖੀ ਕਰਤੀ ਜੀ। ਇਸ ਮਿੱਟੀ ਨੂੰ ਵੀ ਮੱਥੇ ਲਾਵਾਂ ਮੈਂ, ਦੇਸ਼ ਇਹ ਕਰਮਾਂ ਵਾਲਾ ਏ।
ਹਾਏ ਹਾਏ।
cyprus ਦੀ ਠੁੱਕ ਪੂਰੀ, ਰੁਤਬਾ ਜਵਾਈਆਂ ਵਾਲਾ ਏ।
ਜਵਾਈਆਂ ਵਾਲਾ ਜੀ।
ਕਹਿਣੇ ਨੂੰ ਛੋਟਾ ਜਿਹਾ ਟਾਪੂ ਐ। ਕਹਿਣੇ ਨੂੰ ਛੋਟਾ ਜਿਹਾ ਟਾਪੂ ਐ, ਪਰ ਪੈਸੇ ਵਿੱਚ ਸਭ ਦਾ ਬਾਪੂ ਐ। ਇਹਨੇ ਕੱਚੇ ਕੋਠੇ ਪੱਕੇ ਕੀਤੇ ਨੇ।
ਕਿਆ ਬਾਤ।
ਕੱਚੇ ਕੋਠੇ ਪੱਕੇ ਕੀਤੇ ਨੇ, ਮਾੜੇ ਦਿਨਾਂ ਦਾ ਪੂੰਝਿਆ ਜਾਲਾ ਏ। cyprus ਦੀ ਠੁੱਕ ਪੂਰੀ, ਰੁਤਬਾ ਜਵਾਈਆਂ ਵਾਲਾ ਏ।
ਰੁਤਬਾ ਜਵਾਈਆਂ ਵਾਲਾ ਏ।
ਸ਼ੈਨਗਨ ਦਾ ਰੌਲਾ ਪੈਂਦਾ ਏ, ਬਸ ਇਹੀ ਝੋਟਾ ਆਉਣ ਤੋਂ ਰਹਿੰਦਾ ਏ।
ਆਹੀ ਝੋਟਾ ਆਉਣ ਤੋਂ ਰਹਿੰਦਾ।
ਸ਼ੈਨਗਨ ਦਾ ਰੌਲਾ ਪੈਂਦਾ ਏ, ਬਸ ਇਹੀ ਆਉਣ ਤੋਂ ਰਹਿੰਦਾ ਏ। ਗੁਪਤ ਮੀਟਿੰਗਾਂ ਚੱਲਦੀਆਂ ਨੇ, ਲਾਸਟ ਮੀਟਿੰਗਾਂ ਚੱਲਦੀਆਂ ਨੇ, ਕਰਾਉਣੀ ਲਾਲਾ ਲਾਲਾ ਏ। cyprus ਦੀ ਠੁੱਕ ਪੂਰੀ, ਰੁਤਬਾ
ਜਵਾਈਆਂ ਵਾਲਾ ਏ। ਕਿਆ ਬਾਤ ਹੈ ਬਾਈ ਜੀ, ਵਾਕਈ ਬਹੁਤ ਸੋਹਣਾ ਗਾਣਾ ਸੀਗਾ।
ਅੱਗੇ ਵੀ ਹੁਣ ਪੈਰਾ ਅਗਲਾ ਹੈ, ਲਾਸਟ ਪੈਰਾ ਬਹੁਤ ਵਧੀਆ ਉਹ। ਉਹਦੇ ਵਿੱਚ ਜਾਣੀ ਮੇਰੀ ਪਰਸਨਲੀ ਕੋਈ ਚੀਜ਼ ਲਿਖੀ ਵੀ ਆ।
ਆਉਣ ਦਿਓ ਜੀ।
ਉਦਲਪੁਰ ਵਾਲਿਆ ਲੱਖਿਆ ਓਏ, ਪਿੰਡ cyprus ਵਾਲਾ ਕਹਿੰਦੇ ਨੇ। ਇੱਕ ਸਨੀ ਹੋਰ ਪਤੇ ਦੀ ਗੱਲ ਦੱਸਾਂ, ਸਾਡੇ ਸੱਜਣ ਪੁਰਤਗਾਲ ਰਹਿੰਦੇ ਨੇ।
ਹਾਏ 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 ਹਾਏ, ਬਿਲਕੁਲ ਬਿਲਕੁਲ ਜੀ। ਬਾਕੀ ਮੈਂ ਸਮਝ ਗਿਆ ਬਾਈ ਜੀ ਦੀ ਜਿਹੜੀ ਪਰਸਨਲ ਲਾਈਨ ਸੀਗੀ, ਬਹੁਤ ਵਧੀਆ ਸੀਗੀ ਇਹ।
ਵੀ ਸਾਡੇ ਸੱਜਣ ਪੁਰਤਗਾਲ ਰਹਿੰਦੇ ਨੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਬਾਕੀ।
ਇਹਨੇ ਅੱਗੇ ਬੜੇ ਸੈੱਟ ਕੀਤੇ ਨੇ।
ਸਹੀ ਗੱਲ ਹੈ।
ਠੀਕ ਆ, ਇਹਨੇ ਇੱਥੋਂ ਅੱਗੇ ਬੜੇ ਸੈੱਟ ਕੀਤੇ ਨੇ, ਗੇਟ ਇਹ ਯੂਰਪ ਵਾਲਾ ਏ, cyprus ਦੀ ਠੁੱਕ ਪੂਰੀ, ਰੁਤਬਾ ਜਵਾਈਆਂ ਵਾਲਾ ਏ।
ਕਿਆ ਬਾਤ ਹੈ ਜੀ।
ਗ੍ਰੀਸ ਇਹਦਾ ਸਾਢੂ ਹੈ ਤੇ ਤੁਰਕੀ ਇਹਦਾ ਸਾਲਾ ਏ।
ਹਾਏ।
ਆਪਾਂ ਵਿੱਚ ਰਹਿ ਗਿਆ ਤਾਂ, ਗ੍ਰੀਸ ਇਹਦਾ ਸਾਢੂ ਹੈ ਤੇ ਤੁਰਕੀ ਇਹਦਾ ਸਾਲਾ ਏ, cyprus ਦੀ ਠੁੱਕ ਪੂਰੀ, ਰੁਤਬਾ
ਜਵਾਈਆਂ ਵਾਲਾ ਹੈ। ਦੇਖੋ ਜੀ, ਬਹੁਤ ਹੀ ਵਧੀਆ ਬਾਈ ਜੀ ਨੇ ਗਾਣੇ ਲਾਈਨਾਂ ਸੁਣਾਈਆਂ ਨੇ ਆਪਾਂ ਨੂੰ। ਸੋ ਇਸ ਤੋਂ ਬਾਅਦ ਜਿਹੜਾ ਆਪਾਂ ਗਾਣਾ ਸੁਣਾਂਗੇ ਬਾਈ ਜੀ ਕੋਲੋਂ, ਇੱਕ ਬਾਈ ਜੀ ਨੇ ਮੈਨੂੰ ਇਨੋਵਾ ਵਾਲਾ ਗਾਣਾ ਸੁਣਾਇਆ ਸੀਗਾ। ਮੈਂ ਉਹ ਗਾਣੇ ਦੀ ਵੀ ਬਹੁਤ ਟਾਈਮ ਤੋਂ ਵੇਟ ਕਰ ਰਿਹਾ ਸੀ ਕਿ ਬਾਈ ਜੀ ਨਾਲ ਜਦੋਂ ਵੀ ਆਪਾਂ ਇਕੱਠੇ ਬੈਠਾਂਗੇ ਤੇ ਜ਼ਰੂਰ ਗਾਣਾ ਸੁਣਾਂਗੇ। ਸੋ ਆਪਾਂ ਪੇਸ਼ ਕਰਦੇ ਹਾਂ ਇਨੋਵਾ ਦਾ ਗਾਣਾ ਬਾਈ ਜੀ ਨਾਲ।